ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਅੱਜ ਅਸੀਂ ਪਹੁੰਚੇ ਸ਼ੇਰ ਸ਼ਾਹ ਸੂਰੀ ਰੋਡ ਛੇਹਰਟੇ ਐਮਐਸ ਕਲਸੀ repair centre. ਇੱਥੇ ਬਹੁਤ ਹੀ ਘੱਟ ਰੇਟ ਤੇ mobile phone charger, data cable ਮਿਲਦੇ ਨੇ ਤੇ ਗੱਲ ਕਰਦੇ ਹਾਂ ਜਿਹੜੀ ਇੱਥੇ ਸਰਦਾਰ ਜੀ ਨੇ ਦੁਕਾਨ ਖੋਲ੍ਹੀ ਹੈ ਉਹਨਾਂ।
ਸਮਾਨ ਜਿਹੜਾ ਵਾ ਬਹੁਤ ਹੀ ਘੱਟ ਰੇਟ ਤੇ ਦਿੱਤਾ ਜਾਂਦਾ ਵਾ। ਫੋਨ ਦਾ ਚਾਰਜਰ ਜਿਹੜਾ ਬੜਾ ਜ਼ਰੂਰੀ ਹੁੰਦਾ ਵਾ, ਬਹੁਤ ਹੀ ਘੱਟ ਰੇਟ ਤੇ। ਭਾਜੀ, ਕੀ ਰੇਟ ਹੈਗਾ ਇਹਦਾ?
ਇਹ ਚਾਰਜਰ ਤੁਹਾਨੂੰ ਬਾਹਰ ਮਿਲੂਗਾ 450 ਰੁਪਏ ਦਾ ਤੇ ਆਪਾਂ ਤੁਹਾਨੂੰ ਦੇਵਾਂਗੇ ਤੇ 290 ਰੁਪਏ ਦਾ। ਇਹ ਚਾਰਜਰ ਤੁਹਾਨੂੰ 80 ਦਾ ਬਾਜ਼ਾਰ ਮਿਲਦਾ, ਆਪਾਂ ਤੁਹਾਨੂੰ ਦੇਵਾਂਗੇ 50 ਰੁਪਏ ਦਾ। ਇਹ ਡਾਟਾ ਕੇਬਲ ਇੱਥੇ 80 ਦੀ ਵਿਕਦੀ ਛੇਹਰਟੇ ਦੇ ਵਿੱਚ, ਆਪਾਂ ਤੁਹਾਨੂੰ ਦੇਵਾਂਗੇ 40 ਰੁਪਏ ਦੀ। ਇਹ headphone ਜਿਹੜੇ ਆ ਤੁਹਾਨੂੰ ਮਿਲਣਗੇ ਬਾਜ਼ਾਰ 800 ਦੇ, 1000 ਦੇ, ਅਸੀਂ ਤੁਹਾਨੂੰ ਦੇਵਾਂਗੇ 410 ਰੁਪਏ ਦੇ। ਇਹ headphone ਜਿਹੜੇ ਆ 310 ਰੁਪਏ ਦੇ, ਜਿਹੜੇ ਤੁਹਾਨੂੰ ਆਪਾਂ ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟਾਂ ਤੇ। ਇਹ 30 ਰੁਪਏ ਦੇ headphone ਤੁਹਾਨੂੰ ਦੇ ਰਹੇ ਹਾਂ। ਇਹ 600 ਰੁਪਏ ਦਾ ਫੋਨ ਤੁਹਾਨੂੰ ਦੇ ਰਹੇ ਹਾਂ, ਜਿਹੜਾ ਬਾਜ਼ਾਰ ਦੇ ਵਿੱਚ ਲਗਭਗ 1200 ਕੋਈ ਵੇਚਦਾ, ਕੋਈ ਆਪਣਾ 1000 ਵੇਚਦਾ ਵਾ, ਅਸੀਂ 600 ਰੁਪਏ ਦਾ ਫੋਨ ਦੇ ਰਹੇ ਹਾਂ। ਬਹੁਤ ਹੀ ਵਧੀਆ ਕੁਆਲਿਟੀ।
ਵਾਹ ਜੀ ਵਾਹ! ਜਿਹੜਾ ਕਿ ਗਰੀਬਾਂ ਵਾਸਤੇ, ਹੁਣ ਗਰੀਬ ਵੀ ਜਿਹੜੇ ਆਪਣੇ ਕੋਲ ਫੋਨ ਰੱਖ ਸਕਦੇ, ਭਾਵੇਂ ਉਹ ਰਕਸ਼ਾ ਚਲਾਉਣ ਵਾਲਾ ਹੋਵੇ, ਭਾਵੇਂ ਉਹ ਦਿਹਾੜੀਦਾਰ ਹੋਵੇ, ਉਹ ਵੀ ਆਪਣੇ ਕੋਲ ਇੱਕ ਫੋਨ ਜਿਹੜਾ ਵਾ, ਜਿਹੜੀ ਜ਼ਰੂਰਤ ਹੈਗੀ ਫੋਨ ਦੀ, ਫੋਨ ਜਿਹੜਾ ਲੈ ਸਕਦਾ। ਤੁਸੀਂ ਦੇਖ ਸਕਦੇ ਐਮਐਸ repair centre ਜਿਹੜਾ ਹੈਗਾ ਵਾ, ਉੱਥੋਂ ਮਿਲ ਸਕਦਾ ਵਾ। ਤੇ ਇੱਕ ਚੀਜ਼ ਹੋਰ ਦੱਸਾਂਗੇ, ਇੱਥੇ ਜਿਹੜਾ ਕਿ ਤੁਸੀਂ ਘਰ ਦੇ ਵਿੱਚ ਪੱਥਰ ਲਵਾਉਂਦੇ ਜੇ, ਉਹਦੇ ਵਾਸਤੇ ਕਟਰ ਜਾਂ ਹੋਰ ਰਿਪੇਅਰ ਕਰਨ ਵਾਸਤੇ ਚੀਜ਼ਾਂ ਚਾਹੀਦੀਆਂ ਵਾ, ਉਹ ਸਾਰਾ ਸਮਾਨ ਜਿਹੜਾ ਕਿ ਇੱਥੇ ਬਹੁਤ ਹੀ ਘੱਟ ਰੇਟ ਤੇ ਮਿਲਦਾ ਆ। ਤੇ ਜੇ ਹੁਣ ਗੱਲ ਕਰੀਏ ਹੈੱਡਫੋਨਾਂ ਦੀ, ਤੇ ਉਹ ਵੀ ਇੱਥੇ ਹੈਗੇ ਆ। ਫੋਨ ਤੁਸੀਂ ਦੇਖ ਸਕਦੇ ਜੇ, ਹਰ ਕੰਪਨੀ ਦੇ ਫੋਨ, ਚਾਰਜਰ।
ਇਹ ਸਪੀਕਰ ਆ, ਇਹ ਬਲੂਟੁੱਥ ਸਪੀਕਰ ਦੇ ਨਾਲ ਚੱਲਦੇ ਨੇ, ਜਿਹੜੇ ਫੋਨਾਂ ਦੀ ਆਵਾਜ਼ ਸਪੀਕਰਾਂ 'ਚ ਆਉਂਦੀ ਆ ਤੇ ਆਵਾਜ਼ ਬਹੁਤ ਵਧੀਆ ਕੁਆਲਿਟੀ ਦੀ ਆ। ਸਪੀਕਰ ਬਾਜ਼ਾਰ ਤੁਹਾਨੂੰ ਮਿਲਣਾ 800 ਰੁਪਏ ਦਾ, ਆਪਾਂ ਤੁਹਾਨੂੰ ਦੇਵਾਂਗੇ 500 ਰੁਪਏ ਦਾ। ਹਾਂਜੀ, ਕਾਰ ਬਾਜ਼ਾਰ ਹੈਗੀ 700 ਰੁਪਏ ਦੀ, ਆਪਾਂ ਤੁਹਾਨੂੰ ਦੇਵਾਂਗੇ 450 ਰੁਪਏ ਦੀ ਕਾਰ। ਚਾਰਜਰ ਆ ਬਾਜ਼ਾਰ 130 ਰੁਪਏ ਦਾ ਚਾਰਜਰ, ਆਪਾਂ ਤੁਹਾਨੂੰ ਚਾਰਜਰ ਦੇਵਾਂਗੇ ਜੀਓ ਦਾ 80 ਰੁਪਏ ਦਾ ਚਾਰਜਰ। ਜਿਹੜਾ AK ਦਾ ਚਾਰਜਰ ਆ ਬਾਜ਼ਾਰ 80 ਰੁਪਏ ਦਾ, ਤੁਹਾਨੂੰ ਦੇਵਾਂਗੇ 50 ਰੁਪਏ ਦਾ ਚਾਰਜਰ।
ਇੰਨਾ ਘੱਟ ਰੇਟ ਕਿਉਂ?
ਅਸੀਂ ਇਹ ਸੋਚਿਆ ਵਾ ਵੀ ਥੋੜ੍ਹੇ ਕਮਾਈ ਕਰਕੇ ਗਾਹਕਾਂ ਨੂੰ ਜੇ ਸੁੱਖ ਦਿੱਤਾ ਜਾਵੇ ਤੇ ਨਾਲੇ ਆਪਣੀ ਦੁਕਾਨਦਾਰੀ ਉਸ ਹਿਸਾਬ ਨਾਲ ਤਰੀਕੇ ਨਾਲ ਸੋਹਣੀ ਚੱਲਦੀ ਹੈ। ਤਾਂ ਇੱਕ ਥੋੜ੍ਹੀ ਕਮਾਈ ਰੱਖ ਕੇ ਚੀਜ਼ ਜ਼ਿਆਦਾ ਵੇਚੀ ਦੀ, ਗਾਹਕ ਖੁਸ਼ ਹੋ ਜਾਂਦਾ ਵਾ ਤੇ ਮਨ ਨੂੰ ਖੁਸ਼ੀ ਮਿਲਦੀ ਬਹੁਤ ਜ਼ਿਆਦਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ।
ਬਾਬਾ ਜੀ, ਜਿਸ ਤਰ੍ਹਾਂ ਕਿ ਇਸ ਇਲਾਕੇ ਦੇ ਵਿੱਚ
ਹਾਂਜੀ, ਇਹ ਸਸਤਾ ਸਮਾਨ ਮਿਲਦਾ, ਯਾਨੀ ਕਿ ਵਧੀਆ ਵਾ, ਮਾੜੇ ਆਦਮੀ ਵਾਸਤੇ, ਗਰੀਬ ਵਾਸਤੇ।
ਕਿੰਨੇ ਕੁ ਦਾ ਫੋਨ ਵਗੈਰਾ ਵਾ, ਕਿੰਨੇ ਕੁ ਦੇ ਚਾਰਜਰ ਵਗੈਰਾ?
ਇਹ 50 ਰੁਪਈਆਂ ਦਾ ਵਾ ਲੀਡ ਆ ਇੱਕ ਚਾਰਜਰ ਦੀ।
ਤੇ ਜੇ ਬਾਜ਼ਾਰੋਂ ਲੈਣ ਜਾਈਏ ਤਾਂ ਕਿੰਨੇ ਦਾ ਹੈ?
ਇਹ 100 150 ਦੀ ਹੁੰਦੀ ਹੈ।
ਅੱਛਾ ਜੀ, ਫੋਨ ਕਿੰਨੇ ਕੁ ਦਾ ਮਿਲ ਜਾਣਾ ਜਿਹੜਾ ਤੁਹਾਡੇ ਹੱਥ 'ਚ ਹੈ?
600 ਰੁਪਈਏ ਦਾ ਜੀ। ਹਾਂਜੀ ਹਾਂਜੀ ਹਾਂਜੀ
ਬਹੁਤ ਸਸਤਾ ਫੋਨ ਹੈ ਜੀ। ਅੱਜ ਕੱਲ੍ਹ ਤੇ ਵੈਸੇ 10,000, 15,000, 20,000 ਦਾ ਫੋਨ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਫੋਨ ਆ ਕੋਈ। ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ, ਜਿਸ ਤਰ੍ਹਾਂ ਕਿ ਇਸ ਵੀਰ ਨੇ ਆਪਣਾ ਇੱਕ ਰੋਜ਼ਗਾਰ ਚੱਲ।
ਨਹੀਂ, ਵਧੀਆ ਵਾ, ਸਸਤਾ ਸਮਾਨ ਗਰੀਬ ਆਦਮੀ ਵਾਸਤੇ ਬਹੁਤ ਫਾਇਦੇਮੰਦ ਆ। ਕੋਈ ਉੱਥੇ ਜਾ ਕੇ ਜਿਹੜੀ ਚੀਜ਼ ਲੈਣੀ ਆ, ਆਪਾਂ 100 ਦੀ ਲੈਣੀ, ਉਹ 50 ਦੀ ਮਿਲੇ ਤੇ ਆਪਾਂ ਨੂੰ ਫਾਇਦਾ ਹੀ ਆ।